ਹੈਗਾ ਦਾਅਵੇਦਾਰੀ ਕੀਤੀ ਗਈ ਹੈ ਵੀ ਜਿਹੜਾ ਹੈਗਾ ਡਿਪਟੀ ਸੀਐਮ ਬਣਾਇਆ ਜਾਵੇ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਕਿਹੜੇ ਗੱਲਾਂ ਨੂੰ ਲੈ ਕੇ ਦਾਅਵੇਦਾਰੀ ਕੀਤੀ?
ਦੇਖੋ, ਕੱਲ੍ਹ ਇੰਡੀਅਨ ਐਕਸਪ੍ਰੈਸ ਦੀ ਇੱਕ ਖਬਰ ਸੀਗੀ ਜਿਨ੍ਹਾਂ ਨੇ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਬਹੁਤ ਵੱਡੀ ਕਵਰੇਜ ਕੀਤੀ ਹੈ ਔਰ ਮੇਰੇ ਨਾਲ ਵੀ ਲੰਮਾ ਸਮਾਂ ਫੋਨ 'ਤੇ ਗੱਲਬਾਤ ਕਰਕੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਦੇਖੋ, ਇਹ ਤਾਂ ਲੋਕਾਂ ਦੀ ਆਵਾਜ਼ ਹੈ ਜੀ ਕਿ ਪੰਜਾਬ ਦਾ ਡਿਪਟੀ ਸੀ ਐਮ ਜਿਹੜਾ ਜੀ ਉਹ ਲੱਗਣਾ ਚਾਹੀਦਾ ਅਤੇ ਪਰ ਇਹ ਫੈਸਲਾ ਹਾਈ ਕਮਾਂਡ ਕਰੇਗੀ ਜੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਔਰ ਸਾਡੀ ਪਾਰਟੀ ਦੇ ਕਨਵੀਨਰ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ। ਅਤੇ ਦੇਖੋ, ਕੌਣ ਨਹੀਂ ਤਰੱਕੀ ਕਰਨੀ ਚਾਹੁੰਦਾ? ਹਰੇਕ ਬੰਦਾ ਚਾਹੁੰਦਾ ਕਿ ਮੈਂ ਤਰੱਕੀ ਕਰਾਂ। ਐਜ਼ ਏ ਐਮ ਐਲ ਏ ਜਿਹੜੀ ਵੀ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਸੇਵਾ ਕਰ ਰਹੇ ਹਾਂ ਔਰ ਗਰਾਊਂਡ ਲੈਵਲ 'ਤੇ ਕਰ ਰਹੇ ਹਾਂ ਔਰ ਹਰ ਵਕਤ ਲੋਕਾਂ ਦੇ ਵਿੱਚ ਰਹੀਦਾ ਜੀ। ਸੋ ਸਿਰਫ ਇੱਕੋ ਬੰਦੇ ਦੀ ਤਮੰਨਾ ਹੁੰਦੀ ਹੈ ਕਿ ਮੈਂ ਅੱਗੇ ਵਧਾਂ। ਸੋ ਕਿਤੇ ਨਾ ਕਿਤੇ ਇਹ ਜਿਹੜੀ ਗੱਲ ਹੈ, ਇਹਨੂੰ ਉਹਨਾਂ ਨੇ ਇਸ ਤਰੀਕੇ ਨਾਲ ਲਿਖਤਾ ਕਿ ਮੈਂ ਚਾਹੁੰਦਾ, ਮੇਰੀ ਇਸ ਤਰ੍ਹਾਂ ਦੀ ਕੋਈ ਭਾਵਨਾ ਨਹੀਂ ਹੈ। ਮੈਂ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹਾਂ ਔਰ ਪਾਰਟੀ ਦੇ ਹਮੇਸ਼ਾ ਨਾਲ ਹਾਂ ਜੀ, ਪਹਿਲੇ ਦਿਨ ਤੋਂ ਨਾਲ ਹਾਂ। ਛੱਬੀ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਪਾਰਟੀ ਬਣੀ ਹੈ, ਪਹਿਲੇ ਦਿਨ ਤੋਂ ਹੀ ਪਾਰਟੀ ਦੇ ਨਾਲ ਹਾਂ ਔਰ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਮੇਰਾ ਇੱਕੋ ਇੱਕ ਮਿਸ਼ਨ ਹੈ ਜੀ, ਉਹ ਹੈ ਜੀ ਅਰਵਿੰਦ ਕੇਜਰੀਵਾਲ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ। ਔਰ ਭਗਵੰਤ ਮਾਨ ਸਾਹਿਬ ਬਤੌਰ ਚੀਫ ਮਿਨਿਸਟਰ ਬਹੁਤ ਬਾਕਮਾਲ ਕੰਮ ਕਰ ਰਹੇ ਆ। ਮੈਂ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ਣ ਕਿ ਅਸੀਂ ਸਾਰੇ ਮਿਲ ਕੇ ਪੰਜਾਬ ਦੀ ਸੇਵਾ ਕਰੀਏ।
ਅਨਾਉਂਸ ਵੀ ਕੀਤਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਡਿਪਟੀ ਸੀਐਮ।
ਹਾਂ ਜੀ ਜੀ ਇਹ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ 'ਚ ਵੀ ਅਨਾਉਂਸ ਕੀਤਾ ਸੀਗਾ ਔਰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਵੀ ਚਰਚਾ ਰਹੀ ਹੈ। ਆਉਣ ਵਾਲਾ ਜਿਹੜਾ ਸਿਨੈਰੀਓ ਬਾਕੀ ਪਾਰਟੀਆਂ ਦਾ ਉਹ ਵੀ ਦੱਸ ਰਿਹਾ, ਕਿਉਂਕਿ ਪੰਜਾਬ ਇੱਕ ਐਸੀ ਸਟੇਟ ਆ ਜਿੱਥੇ ਐਸੀ ਸਮਾਜ ਦੀ ਆਬਾਦੀ ਸਭ ਤੋਂ ਵੱਧ ਹੈ ਜੀ। ਕਿਤੇ ਨਾ ਕਿਤੇ ਇਹ ਸਮਾਜ ਦਬਿਆ ਕੁਚਲਿਆ, ਜਿਨ੍ਹਾਂ ਨੂੰ ਸਿਰਫ ਵੋਟਾਂ ਲਈ ਯੂਜ਼ ਕੀਤਾ ਜਾਂਦਾ, ਵਰਤਿਆ ਜਾਂਦਾ, ਉਸ ਤੋਂ ਬਾਅਦ ਭੁੱਲ ਜਾਂਦੇ। ਸਾਡੀ ਪਾਰਟੀ ਬਹੁਤ ਬਰੀਕੀ ਨਾਲ ਗਰੀਬ ਸਮਾਜ ਦੇ ਉੱਪਰ ਕੰਮ ਕਰ ਰਹੀ ਹੈ ਔਰ ਅੱਗੇ ਅਸੀਂ ਕੰਮ ਕਰਨਾ। ਅਸੀਂ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ ਗਰੀਬੀ ਖਤਮ ਹੋਵੇ ਔਰ ਆਮ ਘਰਾਂ ਦੇ ਬੱਚੇ ਬੱਚੀਆਂ ਪੜ੍ਹ ਲਿਖ ਕੇ ਆਫਿਸਰ ਬਣਨ, ਅੱਛੇ ਅੱਛੇ ਬਿਜ਼ਨਸਮੈਨ ਬਣਨ ਔਰ ਅੱਛਾ ਕਾਰੋਬਾਰ ਆਪਣਾ ਸਭ ਦਾ ਹੋਵੇ, ਸਾਡੇ ਮਨ ਦੀ ਭਾਵਨਾ। ਅਤੇ ਉਸ ਭਾਵਨਾ ਦੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਹਰੇਕ ਨੂੰ ਉਹਦਾ ਜਿਹੜਾ ਬਣਦਾ ਹੱਕ ਉਹ ਮਿਲੇ।
ਹਾਈ ਕਮਾਂਡ ਵੱਲੋਂ ਦਲਿਤ ਡਿਪਟੀ ਸੀਐਮ ਤਾਂ ਬਣਾਉਣਾ ਪਏਗਾ, ਤੁਸੀਂ ਕਿੱਥੇ ਰੱਖਦੇ ਹੋ ਵੀ ਤੁਹਾਡੀ ਜਿਹੜਾ ਹੈਗਾ ਕਿੱਥੇ ਕੁ ਤੱਕ ਤੁਹਾਡਾ?
ਦੇਖੋ, ਮੈਂ ਪਹਿਲਾਂ ਹੀ ਗੱਲ ਕਹਿ ਕੇ ਹਟਿਆ ਕਿ ਤਰੱਕੀ ਕੌਣ ਨਹੀਂ ਕਰਨਾ ਚਾਹੁੰਦਾ? ਹਰੇਕ ਇਨਸਾਨ ਚਾਹੁੰਦਾ ਕਿ ਤਰੱਕੀ ਕਰ। ਸਭ ਤੋਂ ਪਹਿਲੀ ਗੱਲ ਤਾਂ ਸੀਗੀ ਐਮ ਐਲ ਏ ਬਣਨਾ, ਐਮ ਐਲ ਏ ਬਣ ਗਏ, ਹੁਣ ਸੇਵਾ ਕਰ ਰਹੇ ਹਾਂ। ਹਰੇਕ ਬੰਦਾ ਚਾਹੁੰਦਾ ਕਿ ਤਰੱਕੀ ਕਰਨੀ, ਪਰ ਇਹ ਫੈਸਲਾ ਸਾਡੇ ਆਮ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮੁੱਖ ਮੰਤਰੀ ਸਤਿਕਾਰਯੋਗ ਭਗਵੰਤ ਮਾਨ ਜੀ ਦਾ ਫੈਸਲਾ ਹੈ। ਉਹਨਾਂ ਨੂੰ ਜੋ ਫੈਸਲਾ ਜੋ ਕਰੇਗਾ ਉਹ ਪ੍ਰਵਾਨ ਹੈ ਜੀ। ਅਸੀਂ ਕਿਉਂਕਿ ਸੇਵਾ ਕਰਨ ਲਈ ਬਣੇ ਹਾਂ ਜੀ, ਕਿਸੇ ਅਹੁਦੇ ਵਾਸਤੇ ਨਹੀਂ ਕਿ ਜੀ ਕਿਸੇ ਅਹੁਦੇ 'ਤੇ ਆਪਾਂ ਜਾਣਾ ਹੈ ਔਰ ਉਹ ਅਹੁਦੇ ਲਈ ਕੰਮ ਕਰਨਾ। ਸਭ ਤੋਂ ਵੱਡੀ ਗੱਲ ਹੈ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਵਿਧਾਨ ਸਭਾ ਨਾਭਾ ਦੇ ਲੋਕਾਂ ਲਈ ਮੈਂ ਚੌਵੀ ਘੰਟੇ ਖੜ੍ਹਾ ਜੀ। ਤੁਸੀਂ ਦੇਖੋਗੇ ਕਿ ਪਿਛਲੇ ਚਾਲੀ ਸਾਲ ਦਾ ਟਰੈਕ ਰਿਕਾਰਡ ਦੱਸ ਰਿਹਾ ਜੀ ਕਿ ਜਦੋਂ ਬਰਸਾਤ ਆਉਂਦੀ ਸੀ ਦੋ ਦੋ ਤਿੰਨ ਤਿੰਨ ਦਿਨ ਪਾਣੀ ਖੜ੍ਹਾ ਰਹਿੰਦਾ ਸੀ। ਹੁਣ ਉਹੀ ਨਾਭਾ ਜੀ, ਅਸੀਂ ਸਿਰਫ ਪੱਚੀ ਪਰਸੈਂਟ ਕੰਮ ਹੋਇਆ ਹਲੇ, ਬਾਕੀ ਕੰਮ ਚੱਲ ਰਿਹਾ।
ਨਾਭਾ ਸ਼ਹਿਰ ਦੇ ਵਿੱਚ ਪਾਣੀ ਖੜ੍ਹਨਾ ਬੰਦ ਹੋ ਗਿਆ। ਸੀ ਐਸ ਆਰ ਦੇ ਵਿੱਚੋਂ ਦੋ ਕਰੋੜ ਰੁਪਏ ਦੀ ਮਸ਼ੀਨਰੀ ਜਿਹੜੀ ਆ, ਆਟੋ ਜਿਹੜੀ ਹੈ, ਪੌਪ ਮਸ਼ੀਨ, ਟਰੈਕਟਰ ਟਰਾਲੀਆਂ ਤਿੰਨ, ਉਹ ਦੂਜੀ ਗੰਦ ਕੱਢਣ ਵਾਲੀ ਮਸ਼ੀਨ ਦੋ ਕਰੋੜ ਰੁਪਏ ਦੇ ਆਸ-ਪਾਸ ਉਹਦੀ ਕੀਮਤ ਆ। ਸੀ ਐਸ ਆਰ ਦੇ ਵਿੱਚੋਂ ਪਹਿਲੀ ਵਾਰ ਇਹ ਕਿਸੇ ਨਗਰ ਕੌਂਸਲ ਕੋਲੇ ਆਈ ਹੈ ਜੀ। ਔਰ ਹੁਣ ਅਸੀਂ ਨਾਭਾ ਵਿਧਾਨ ਸਭਾ ਦੇ ਵਿੱਚ ਜਿੰਨੇ ਬੱਸ ਸਟੈਂਡ ਨੇ ਜੀ, ਪੂਰੇ ਵਿਧਾਨ ਸਭਾ, ਚਾਹੇ ਉਹ ਮੇਨ ਰੋਡਾਂ ਨੇ, ਚਾਹੇ ਉਹ ਲਿੰਕ ਰੋਡਾਂ ਨੇ, ਉਹ ਬੱਸ ਸਟੈਂਡ ਅਸੀਂ ਸਾਰੇ ਨਵੇਂ ਬਣਾ ਰਹੇ ਹਾਂ, ਉਹ ਵੀ ਸੀ ਐਸ ਆਰ ਦੇ ਵਿੱਚ ਬਣਾ ਰਹੇ ਹਾਂ, ਠੀਕ ਹੈ ਨਾ ਜੀ। ਔਰ ਹੁਣ ਸੀ ਐਸ ਆਰ ਦੇ ਵਿੱਚ ਮੈਂ ਬੇਨਤੀ ਕੀਤੀ ਐਸ ਡੀ ਐਮ ਸਾਹਿਬ ਦੇ ਥਰੂ ਕਿ ਸਾਨੂੰ ਲੋੜਵੰਦ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਤਿਆਰ ਕਰਕੇ ਦਿਓ। ਯਾਨੀ ਕਿ ਮਨ ਦੇ ਵਿੱਚ ਇਹ ਭਾਵਨਾ ਕਿ ਐਜ਼ ਏ ਇਨਸਾਨੀਅਤ ਮੈਂ ਨੈਚੁਰਲ ਪੋਲੀਟਿਕਸ ਕਰਨੀ ਚਾਹੁੰਦਾ ਜੀ। ਮੈਂ ਬਨਾਵਟੀ ਪੋਲੀਟਿਕਸ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਜਿਹੜੀ ਵਿਰੋਧੀ ਕਰਦੇ ਆ। ਮੈਂ ਨੈਚੁਰਲ ਜਿਹੜਾ ਮੇਰਾ ਸੁਭਾਅ ਆ, ਸੁਭਾਅ ਦੇ ਮੁਤਾਬਕ ਮਿਲਦੀ ਪੋਲੀਟਿਕਸ ਕਰਨੀ ਚਾਹੁੰਦਾ। ਪੋਲੀਟਿਕਸ ਕੀ ਹੈ ਜੀ? ਰਾਜਨੀਤੀ ਕੀ ਹੈ? ਰਾਜ ਕਰਨ ਦੀ ਨੀਤੀ। ਨੀਤੀ ਇਹ ਹੈ ਕਿ ਜੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸੰਗਤ ਨੇ ਕਿਰਪਾ ਕੀਤੀ ਹੈ, ਤਾਂ ਮੈਂ ਇਮਾਨਦਾਰੀ ਨਾਲ ਆਪਣੇ ਲੋਕਾਂ ਦੀ ਸੇਵਾ ਕਰਾਂ ਅਤੇ ਉਹਨਾਂ ਦੇ ਦਿਲ ਦੇ ਵਿੱਚ ਜਗ੍ਹਾ ਬਣਾਵਾਂ। ਇੰਨੀ ਕੁ ਭਾਵਨਾ ਜੀ।
ਸੋਸ਼ਲ ਮੀਡੀਆ 'ਤੇ ਟਰੋਲ ਵੀ ਬਹੁਤ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭੂਮਿਕਾ ਰਹੀ ਆ? ਵਿਰੋਧੀ ਵੀ ਇਸ 'ਤੇ ਕਿੰਤੂ ਪਰੰਤੂ ਕਰ ਰਹੇ ਨੇ, ਕਿਵੇਂ ਜੱਜ ਕਰਦੇ ਹੋ ਤੁਸੀਂ?
ਦੇਖੋ, ਵਿਰੋਧੀਆਂ ਨੇ ਤਾਂ ਕਰਨਾ ਹੀ ਹੈ ਜੀ। ਵਿਰੋਧੀਆਂ ਨੇ ਫੋਟੋਆਂ ਐਡਿਟ ਕਰਕੇ, ਮਿਰਚਾਂ ਵਾਲੀ ਫੋਟੋ ਹਟਾ ਕੇ, ਮਿਰਚਾਂ ਹਟਾ ਕੇ ਉੱਤੇ ਕੱਛੂ ਗੁੰਮਾ ਬਿਠਾ ਤਾ, ਠੀਕ ਹੈ ਜੀ, ਜਾਂ ਇੱਕ 'ਤੇ ਮਗਰਮੱਛ ਲਾ ਤਾ, ਬੜਾ ਕੁਛ ਕੀਤਾ। ਤਿੰਨ ਚਾਰ ਫੋਟੋਆਂ ਉਹਨਾਂ ਨੇ ਐਡਿਟ ਕੀਤੀਆਂ ਨੇ, ਕੁਛ ਫੋਟੋਆਂ ਓਰੀਜਨਲ ਨੇ, ਕਿੰਤੂ ਪਰੰਤੂ ਕੀਤਾ, ਮੈਂ ਕਿਉਂ ਦੇਖ ਰਿਹਾ। ਸੋ ਵਿਰੋਧੀਆਂ ਦਾ ਕੰਮ ਹੈ ਜੀ ਕਰਨਾ। ਅਸੀਂ ਕੰਮ ਕਰਨ ਵਾਲੇ ਬੰਦੇ ਹਾਂ। ਜਦੋਂ ਆਪਾਂ ਕੰਮ ਕਰਦੇ ਹਾਂ, ਸਹਿਜ ਸੁਭਾਅ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਫੋਟੋਆਂ ਹੁੰਦੀਆਂ ਨੇ, ਪਰ ਉਹ ਫੋਟੋਆਂ ਨੂੰ ਟਾਰਗੇਟ ਕਰਕੇ ਤੁਸੀਂ ਬਾਕੀ ਗੱਲਾਂ ਨੂੰ ਭੁੱਲ ਜਾਣਾ। ਗਰਾਊਂਡ ਲੈਵਲ 'ਤੇ ਤੁਸੀਂ ਵਿਧਾਨ ਸਭਾ ਨਾਭਾ ਦੇ ਵਿੱਚ ਪਤਾ ਕਰੋ, ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਨੇ, ਜਿਵੇਂ ਵਜੀਦਪੁਰ ਵਾਲਾ ਪਾੜ, ਅਗਰ ਕਿਤੇ ਉਹ ਨਾ ਡਟਦਾ, ਮੂਹਰੇ ਸੱਚੇ ਪਾਤਸ਼ਾਹ ਕ੍ਰਿਸ਼ਨ ਭਗਵਾਨ ਮਹਾਰਾਜ ਦੀ ਕਿਰਪਾ ਨਾ ਹੁੰਦੀ, ਤਾਂ ਉਹਦੇ ਕੰਢੇ 'ਤੇ ਜਿਹੜੀਆਂ ਦੋ ਹਜ਼ਾਰ ਤੋਂ ਉੱਪਰ ਗਾਵਾਂ ਜਿਹੜੀਆਂ ਜੀ, ਜਿਹੜੀਆਂ ਬਿਲਕੁਲ ਗਊਸ਼ਾਲਾ ਨਾਲ ਹੈ, ਉਹ ਗਾਵਾਂ ਜਿਹੜੀਆਂ ਸੀਗੀਆਂ ਜੀ, ਉਹ ਮਰ ਸਕਦੀਆਂ ਸੀਗੀਆਂ। ਪਾਣੀ ਆਲਰੇਡੀ ਚਲੇ ਗਿਆ ਸੀ ਉੱਥੇ। ਵੀਹ ਤੋਂ ਪੱਚੀ ਪਿੰਡ ਜਿਹੜੇ ਆ ਪ੍ਰਭਾਵਿਤ ਹੁੰਦੇ। ਸੋ ਅਸੀਂ ਤਾਂ ਉਸ ਭਾਵਨਾ ਨਾਲ ਕੰਮ ਕੀਤਾ ਜੀ। ਹੁਣ ਕੋਈ ਕਵੇ ਜੀ ਇੱਥੇ ਹੜ੍ਹ ਨਹੀਂ ਆਏ ਜੀ, ਇਹ ਫੇਕ ਹੈ ਜੀ, ਫਲਾਣਾ, ਇਹ ਸਾਰੀਆਂ ਇੱਕ ਚਲੰਤ ਗੱਲਾਂ ਨੇ ਜਿਨ੍ਹਾਂ ਦੇ ਵਿੱਚ ਕੋਈ ਨਿਰਾਧਾਰ, ਕੋਈ ਸੱਚਾਈ ਨਹੀਂ ਗੀ। ਨਾਭਾ ਦੇ ਲੋਕਾਂ ਨੂੰ ਪੁੱਛੋ ਆ ਕੇ ਤੁਸੀਂ ਕਿ ਜੀ ਦੇਵਮਾਨ ਨੇ ਕੀ ਕੀਤਾ ਔਰ ਦੇਵਮਾਨ ਕੀ ਕਰਦਾ ਜੀ। ਆਪਣੇ ਹਲਕੇ ਲਈ ਤਾਂ ਅਸੀਂ ਕਰ ਹੀ ਰਹੇ ਹਾਂ ਜੀ ਕੰਮ। ਬਾਕੀ ਜ਼ਿਲ੍ਹਾ ਪਟਿਆਲਾ ਦੇ ਜਿੰਨੇ ਹੋਰ ਹਲਕੇ ਨੇ ਜੀ, ਚਾਹੇ ਉਹ ਘਨੌਰ ਹਲਕਾ, ਚਾਹੇ ਸਨੌਰ ਹੈ, ਚਾਹੇ ਸਮਾਣਾ, ਚਾਹੇ ਸ਼ੁਤਰਾਣਾ, ਚਾਹੇ ਪਟਿਆਲਾ, ਚਾਹੇ ਪਟਿਆਲਾ ਦਿਹਾਤੀ ਹੈ, ਚਾਹੇ ਰਾਜਪੁਰਾ, ਉਹਨਾਂ ਹਲਕਿਆਂ ਦੇ ਵਿੱਚ ਵੀ ਅਸੀਂ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਨੇ ਤਿਆਰ ਕਰ ਰਹੇ ਹਾਂ। ਪੈਂਤੀ ਕਿਲੋ ਦੀ ਇੱਕ ਕਿੱਟ ਆ ਜਿਹਦੇ ਵਿੱਚ ਇੱਕੀ ਕਿਸਮ ਦਾ ਰਾਸ਼ਨ ਹੈ ਜਿਹੜਾ ਜੀ ਉਹ ਹੈਗਾ। ਅਸੀਂ ਪੰਜ ਸੌ ਕਿੱਟ ਤਿਆਰ ਕਰ ਲਈ। ਮੇਰਾ ਟਾਰਗੇਟ ਦੋ ਹਜ਼ਾਰ ਕਿੱਟ ਦਾ ਜੀ। ਪੰਜ ਸੌ ਕਿੱਟ ਜਿਹੜੀ ਹੈ ਜੀ ਉਹ ਦਸ ਲੱਖ ਰੁਪਏ ਦੇ ਵਿੱਚ ਤਿਆਰ ਹੁੰਦੀ ਹੈ ਔਰ ਮੈਂ ਆਪਣੀ ਤਨਖਾਹ ਦੇ ਵਿੱਚੋਂ ਇੱਕ ਲੱਖ ਰੁਪਏ ਦਿੱਤਾ ਜੀ। ਬਾਕੀ ਦਾਨੀ ਸੱਜਣਾਂ ਨੂੰ ਬੇਨਤੀ ਕਰਕੇ ਕੋਈ ਚੌਲ ਦੇ ਰਿਹਾ, ਕੋਈ ਆਟਾ ਦੇ ਰਿਹਾ, ਕੋਈ ਸਰ੍ਹੋਂ ਦਾ ਤੇਲ ਦੇ ਰਿਹਾ, ਕੋਈ ਹੋਰ ਚੀਜ਼ ਦੇ ਰਿਹਾ ਜੀ। ਉਹ ਸਾਰੀਆਂ ਚੀਜ਼ਾਂ ਅਸੀਂ ਇਕੱਠੀਆਂ ਕਰਕੇ ਜਿਹੜਾ ਤੁਸੀਂ ਵਿਜ਼ੂਅਲ ਦੇਖ ਰਹੇ ਹੋ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਹੜੀਆਂ ਸੱਜਣਾ ਵੱਲੋਂ ਦਾਨ ਕੀਤੀਆਂ ਗਈਆਂ ਨੇ। ਮੈਂ ਸਭ ਦਾ ਧੰਨਵਾਦ ਕਰਦਾ ਔਰ ਹਰ ਇੱਕ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੱਛਰਦਾਨੀਆਂ, ਮੰਜੇ, ਕਿਉਂਕਿ ਸੋਫੇ ਬੈੱਡ ਖਰਾਬ ਹੋ ਗਏ, ਸੌਣ ਲਈ ਜਗ੍ਹਾ ਹੈ ਨਹੀਂ, ਔਰ ਦਵਾਈਆਂ ਜਿਹੜੀਆਂ ਨੇ, ਮੈਡੀਸਨ, ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਜਿਹੜਾ ਜੀ ਗੁਰੂ ਘਰ ਦੇ ਵਿੱਚ ਅਰਦਾਸ ਵੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਪੰਜਾਬ ਦੇ ਵਿੱਚ ਬਹੁਤ ਤਰਸਯੋਗ ਹਾਲਤ ਹੈ ਕਿ ਇੰਦਰ ਦੇਵਤਾ ਮਿਹਰ ਕਰਨ, ਉਹ ਵੀ ਅਰਦਾਸ ਅਸੀਂ ਕੀਤੀ ਹੈ। ਸੋ ਕੁੱਲ ਮਿਲਾ ਕੇ ਇਹ ਭਾਵਨਾ ਹੈ ਕਿ ਪੰਜਾਬ ਲਈ ਕੰਮ ਕੀਤਾ ਜਾਵੇ, ਆਪਣੇ ਲੋਕਾਂ ਲਈ ਕੰਮ ਕੀਤਾ ਜਾਵੇ। ਜਿਹੜੇ ਵਿਰੋਧੀ ਨੇ ਜੀ, ਵਿਰੋਧੀ ਏਸੀ ਕਮਰੇ 'ਚ ਬਹਿ ਕੇ ਸਿਰਫ ਪੋਸਟਾਂ, ਉਹ ਵੀ ਆਪ ਨਹੀਂ ਜੀ ਆਪਣੇ ਚੇਲੇ ਬਾਲਕਿਆਂ ਤੋਂ ਪੋਸਟਾਂ ਪਾਉਂਦੇ, ਪਰ ਫਿਰ ਵੀ ਮੈਂ ਉਹ I T cell ਦਾ ਧੰਨਵਾਦ ਕਰਦਾ ਜਿਹੜੇ ਘਰੇ ਬਹਿ ਕੇ ਮੇਰੀ ਪ੍ਰਮੋਸ਼ਨ ਕਰ ਰਹੇ ਆ, ਮੇਰੀ ਪਬਲਿ ਪਬਲਿਸਿਟੀ ਵਧਾ ਰਹੇ ਆ, ਤਾਂ ਕਿ ਘਰ ਘਰ 'ਚ ਪਤਾ ਲੱਗ ਜੇ ਵੀ ਦੇਵਮਾਨ ਕੌਣ ਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ।